ਇਹ ਜਿਹੜੀ ਫਰੱਕਾ ਐਕਸਪ੍ਰੈਸ ਹੈ, ਇਹ ਮਾਲਦਾ ਵੈਸਟ ਬੰਗਾਲ ਤੋਂ ਚੱਲਦੀ ਸੀ, ਦਿੱਲੀ ਆ ਕੇ ਰੁਕ ਜਾਂਦੀ ਸੀ। ਦਿੱਲੀ ਵਿੱਚ ਵੀ ਮੇਰੇ ਕੰਸਟੀਚੁਐਂਸੀ 'ਚ ਕੋਈ ਸਟਾਪੇਜ ਨਹੀਂ ਸੀ, ਉੱਥੇ ਬਹੁਤ ਸਾਰੇ ਜਗ੍ਹਾ ਸਟਾਪੇਜ ਤੇ ਅੱਜ ਹਰੀ ਝੰਡੀ ਵੀ ਦਿਖਾ ਰਹੇ ਆ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਬੇਸ਼ੱਕ ਮੈਂ ਦਿੱਲੀ ਤੋਂ ਐਮਪੀ ਹਾਂ, ਲੇਕਿਨ ਜਿੱਥੇ ਬੰਦਾ ਜੰਮਿਆ ਹੁੰਦਾ, ਉੱਥੇ ਦੀ ਜਨਮ ਭੂਮੀ ਨਾਲ ਲੋਕਾਂ ਨਾਲ ਪਿਆਰ ਹੁੰਦਾ ਹੈ। ਸੋ ਇਸ ਟ੍ਰੇਨ ਦੀ ਐਕਸਟੈਂਸ਼ਨ ਹੋ ਗਈ ਆ, ਖੁਸ਼ੀ ਵਾਲੀ ਗੱਲ ਹੈ। ਹੁਣ ਦਿੱਲੀ ਆ ਕੇ ਹੀ ਮੰਜ਼ਿਲ ਨਹੀਂ ਹੈ, ਜਿਹੜਾ ਮੇਨ ਡੈਸਟੀਨੇਸ਼ਨ ਹੈ ਉਹ ਬਠਿੰਡੇ ਤੱਕ ਹੋ ਗਿਆ ਹੈ ਔਰ ਇਹ ਰਸਤੇ ਵਿੱਚ ਰੁਕਦੀ ਜਾਏਗੀ। ਪੰਜਾਬ ਤੇ ਹਰਿਆਣਾ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਦਿੱਲੀ ਤੋਂ ਚੱਲ ਕੇ ਨਰੇਲਾ ਰੁਕੇਗੀ, ਸੋਨੀਪਤ ਰੁਕੇਗੀ, ਗੋਹਾਨਾ ਰੁਕੇਗੀ, ਜੀਂਦ ਰੁਕੇਗੀ, ਉਚਾਨਾ ਰੁਕੇਗੀ, ਨਰਵਾਣਾ, ਟੋਹਾਣਾ, ਜਾਖਲ, ਬਰੇਟਾ ਔਰ ਬੁਢਲਾਡਾ, ਮਾਨਸਾ, ਮਲੋਟ ਤੇ ਫਿਰ ਬਠਿੰਡਾ ਸ਼ਹਿਰ। ਸੋ ਹੁਣ ਵਾਇਆ ਬਠਿੰਡਾ ਹੀ ਜਾਇਆ ਕਰੇਗੀ ਇਹ ਇਕੱਠੀ।
कितना फायदा होगा सर पंजाब के निवासियों को?
ਬਹੁਤ ਜ਼ਿਆਦਾ ਫਾਇਦਾ ਹੋਏਗਾ ਜਾਣ ਆਉਣਾ, ਜਿਨ੍ਹਾਂ ਨੇ ਦਿੱਲੀ ਉਤਰਨਾ ਦਿੱਲੀ ਉਤਰ ਜਾਣਾ, ਰਸਤੇ 'ਚ ਉਤਰਨਾ, ਬਹੁਤ ਹਜ਼ਾਰਾਂ ਲੋਕਾਂ ਨੂੰ ਫਾਇਦਾ ਹੁੰਦਾ ਇਸ ਚੀਜ਼ ਦਾ।
ਕੇਂਦਰ ਚੀਜ਼ਾਂ ਕਰ ਰਿਹਾ, ਪਰ ਪੰਜਾਬ ਵੱਲੋਂ ਕਿਹਾ ਜਾਂਦਾ ਕਿ ਨਾ ਜੀ ਨਾ, ਕੁਝ ਨਹੀਂ ਕੀਤਾ ਜਾ ਰਿਹਾ, ਕੀ ਕਹੋਗੇ?
ਦੇਖੋ, ਕੇਂਦਰ ਹੀ ਕੰਮ ਕਰ ਰਿਹਾ, ਹੋਰ ਹੋਰ ਕਿਹਨੇ ਕਰਨਾ? ਸਾਡੇ ਪ੍ਰਧਾਨ ਮੰਤਰੀ ਜੀ ਤਾਂ ਟਿਕਦੇ ਹੀ ਨਹੀਂ, ਇੱਕ ਵੀ ਛੁੱਟੀ ਨਹੀਂ ਕੀਤੀ ਉਹਨਾਂ ਨੇ ਦਸਾਂ ਸਾਲਾਂ ਵਿੱਚ। ਤੁਸੀਂ ਵੇਖ ਲਓ ਕਿ ਪੰਜ ਸੌ ਸਾਲਾਂ ਤੋਂ ਅਟਕਿਆ ਹੋਇਆ ਕੰਮ ਜਿਹੜਾ ਕਿਸੇ ਤੋਂ ਸਿਰੇ ਨਹੀਂ ਸੀ ਚੜ੍ਹਿਆ, ਲੇਕਿਨ ਜਿਨ੍ਹਾਂ ਦੇ ਮਸਤਕ ਵਿੱਚ ਯਸ਼ ਲਿਖਿਆ ਹੁੰਦਾ ਉਹ ਆਮ ਆਦਮੀ ਤੋਂ ਫਿਰ ਅੱਗੇ ਉੱਪਰ ਉੱਠ ਜਾਂਦੇ, ਖਾਸ ਲੋਕ ਹੋ ਜਾਂਦੇ ਆ। ਤਦੇ ਲੋਕੀ ਕਹਿੰਦੇ ਨੇ ਮੋਦੀ ਹੈ ਤਾਂ ਮੁਮਕਿਨ ਹੈ। ਆਖਿਰ ਬਾਈ ਤਰੀਕ ਨੂੰ ਹਜ਼ਾਰਾਂ ਦੀਵਾਲੀਆਂ ਸੀ, ਪੂਰੀ ਦੁਨੀਆ ਵਿੱਚ ਇਹਨੂੰ ਸੈਲੀਬ੍ਰੇਟ ਕੀਤਾ ਗਿਆ ਔਰ ਲੋਕਾਂ ਨੇ ਇਸ ਕਦਰ ਯਾਨੀ ਜਸ਼ਨ ਮਨਾਏ ਆ। ਰਾਮ ਲੱਲਾ ਦਾ ਮੰਦਿਰ ਅਯੁੱਧਿਆ ਵਿੱਚ ਜਦੋਂ ਪ੍ਰਾਣ ਪ੍ਰਤਿਸ਼ਠਾ ਕੀਤੀ, ਗਿਆਰਾਂ ਦਿਨ ਦਾ ਵਰਤ ਸੀਗਾ, ਬਿਲਕੁਲ ਭੁੱਖੇ ਰਹਿੰਦੇ, ਨਿੰਬੂ ਪਾਣੀ ਲੈਂਦੇ ਸੀ ਔਰ ਫਿਰ ਇਸ਼ਨਾਨ ਠੰਡੇ ਠਾਰ ਪਾਣੀ ਨਾਲ ਕਰਨਾ, ਕੁਝ ਖਾਣਾ ਨਹੀਂ। ਲੱਗਦਾ ਤਾਂ ਹੈ ਕਿ ਕੁਝ ਘੰਟੇ ਰੈਸਟ ਕੀਤੀ ਜਾਵੇ, ਪਰ ਤੁਸੀਂ ਦੇਖਿਆ ਹੋਵੇਗਾ ਦੂਜੇ ਦਿਨ ਸਾਰਿਆਂ ਨੂੰ ਵੀ ਬੁਲਾ ਲਿਆ, ਸਾਨੂੰ ਵੀ ਸਭ ਨੂੰ ਤੇ ਬਾਕੀ ਵੀ ਸਭ ਲੋਕ ਸੀਗੇ। ਲਾਲ ਕਿਲੇ ਤੇ ਉਹਨਾਂ ਨੇ ਲਾਈਟ ਐਂਡ ਸਾਊਂਡ the show ਦੇਖਿਆ ਪੂਰਾ ਸਰਦੀ 'ਚ ਬੈਠ ਕੇ। ਪਤਾ ਨਹੀਂ ਕਿ ਉਹ ਕਾਹਦੇ ਬਣੇ ਹੋਏ ਨੇ, ਮੈਂ ਤਾਂ ਕਹਿੰਦਾ ਉਹ ਆਮ ਆਦਮੀ ਹੈ ਹੀ ਨਹੀਂ, ਪਿੱਛੇ ਕੋਈ ਕੋਈ ਹੱਥ ਹੈ ਉਹਨਾਂ ਦੇ, ਕੋਈ ਅਲੌਕਿਕ ਸ਼ਕਤੀ ਦਾ, ਜਿਹੜੇ ਥੱਕਦੇ ਨਹੀਂ। ਇਸੇ ਲਈ ਕਹਿੰਦੇ ਨੇ ਮੋਦੀ ਹੈ ਤਾਂ ਮੁਮਕਿਨ ਹੈ। ਸੋ ਲੋਕੋ, ਇਹ ਪੋਲਿਟਿਕਸ ਛੱਡ ਕੇ ਜਿਹੜਾ ਕੰਮ ਚੱਲ ਰਿਹਾ ਉਹਨੂੰ ਐਪਰੀਸ਼, ਜਿਹੜਾ ਕੰਮ ਸਿਰੇ ਚੜ੍ਹਾਤਾ, ਜਿਹੜਾ ਮਿਸ਼ਨ ਲੱਗਦਾ ਸੀ ਇੰਪੋਸੀਬਲ ਹੈ ਉਹਨੂੰ ਪੋਸੀਬਲ ਕਰਤਾ, ਅਸੰਭਵ ਨੂੰ ਸੰਭਵ ਕਰ ਦਿੱਤਾ, ਉਹਦਾ ਐਪਰੀਸ਼ੀਏਟ ਵੀ ਕਰ ਲਿਆ ਕਰੋ ਕਿਤੇ। ਐਕਚੁਅਲੀ ਵਿਹਲੇ ਆ ਨਾ ਲੋਕ ਬੈਠੇ, ਜਿਹੜੇ ਵਿਹਲੇ ਬੈਠੇ ਉਹਨਾਂ ਨੇ ਕੁਛ ਨਾ ਕੁਛ ਤਾਂ ਕਹਿਣਾ ਹੀ ਹੈ।
लेकिन सर, दो हज़ार चौबीस को लेकर बीजेपी किस तरीके से तैयार है अगर बात करें तो?
ਬੀਜੇਪੀ ਹਮੇਸ਼ਾ ਤਿਆਰ ਰਹਿੰਦੀ ਹੈ। ਲੋਕ ਤਾਂ ਚੋਣਾਂ ਜਦੋਂ ਲਾਗੇ ਆ ਜਾਂਦੀਆਂ ਕੰਮ ਸਟਾਰਟ ਕਰਦੇ, ਸਾਨੂੰ ਤਾਂ ਬਹੁਤ ਮਹੀਨਿਆਂ ਤੋਂ ਰੋਜ਼ ਹੀ ਇਸ ਤਰ੍ਹਾਂ ਜਿਵੇਂ ਕੰਪੇਨ ਕਰ ਰਹੇ ਹਾਂ।
ਇੱਦਾਂ ਲੱਗਦਾ ਜਿੱਦਾਂ ਅਨਾਉਂਸ ਹੋ ਗਿਆ ਇਲੈਕਸ਼ਨ। ਸੋ ਇਹ ਕੇਡਰ ਵਾਲੀ ਪਾਰਟੀ ਆ, ਇੱਕ ਇੱਕ ਬੂਥ ਨੂੰ ਚੈੱਕ ਕੀਤਾ ਜਾਂਦਾ, ਸੰਗਠਨਾਤਮਕ ਤਰੀਕੇ ਨਾਲ ਸਾਰਾ ਚੱਲਦਾ ਕੰਮ, ਬੜੀ ਡਿਸਿਪਲਿਨਡ ਪਾਰਟੀ ਹੈ, ਬਹੁਤ ਅੱਛਾ ਹੈ।
ਹੰਸਰਾਜ ਹੰਸ कहाँ से लड़ेंगे चुनाव अगर बात करें?
ਮੇਰਾ ਕਿ ਫਕੀਰ ਦਾ ਕਿਹੜਾ ਕੀ ਹੈ, ਮੇਰਾ ਇੱਥੇ ਲੋਕਾਂ ਨਾਲ ਪਿਆਰ ਹੈ। ਇਹਨਾਂ ਲੋਕਾਂ ਨੇ ਮੇਰੀ ਇੱਜ਼ਤ ਮਾਣ ਰੱਖੀ, ਸਾਹਿਬ ਦੀ ਮੂੰਹ ਨੂੰ ਉਹਨਾਂ ਨੇ ਮੈਨੂੰ ਜਿਤਾਇਆ। ਮੋਦੀ ਸਾਹਿਬ ਦਾ ਕਰਕੇ ਹੀ ਜਿੱਤੇ ਸੀ ਤੇ ਅਬਾਊਟ ਛੇ ਲੱਖ ਤੋਂ ਜ਼ਿਆਦਾ ਵੋਟਾਂ ਨਾਲ ਜਿੱਤੇ ਸੀ, ਇੱਕ ਰਿਕਾਰਡ ਬਣਿਆ ਸੀ, ਉਹਨਾਂ ਦਾ ਕਰਕੇ ਇਹ ਸਾਰਾ ਕੁਝ ਹੋਇਆ।
लेकिन सर,
ਲੇਕਿਨ ਬੀਜੇਪੀ ਦੇ ਵਿੱਚ ਅਗਰ ਤੁਸੀਂ ਕੰਮ ਕਰਨਾ ਤੇ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਮੈਂ ਇੱਥੋਂ ਹੀ ਲੜਨਾ, ਉੱਥੋਂ ਹੀ ਲੜਨਾ। ਮੈਨੂੰ ਤਾਂ ਕਹਿੰਦੇ ਕਿ ਜਿੱਥੇ ਹੁਕਮ ਕਰਨਗੇ, ਜਿਵੇਂ ਹੁਕਮ ਕਰਨਗੇ।
सर, इंडिया गठबंधन बन रहा है लेकिन सिरे नहीं चढ़ता हुआ दिखाई दे रहा है। बिहार में अलग, नीतीश कुमार अलग हो रहे हैं, वहीं अगर पंजाब की बात करें तो वो कह रहे हैं कि हम अलग लड़ेंगे। कैसे देख रहे हो इंडिया गठबंधन को आप?
ना गांठ है ना बंधन है। <laughs> गांठ हो गांठ हो तो बंधन बनेगा, बाउंडिंग होगी। उनमें आपस में पता ही नहीं है प्रधानमंत्री कौन है। हर बंदा अपने आप को प्रधानमंत्री समझ रहा है, तो वो मेरा ख्याल है बात बनेगी नहीं।
आप बीजेपी के दिल्ली से सांसद भी हैं, लेकिन आज आम आदमी पार्टी ने कहा है कि उनके बीजेपी कहीं ना कहीं उनके विधायकों के टच में है, सात विधायकों को फोन किए गए, कहीं ना कहीं सरकार तोड़ने की कोशिश की जा रही है, क्या कहेंगे?
नहीं, अपना मजबूती बना के रखें, ऑनेस्टली काम करें। कोई यानी इन्होंने इनको क्या मिलेगा सरकार तोड़ के? करते रहें जो करते हैं, जो गलत काम है वो तो उजागर हो ही रहा है, बीजेपी ने करना ही है।